ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਸ, ਅੱਜ ਧੋਣ ਲੱਗੇ ਸੀ ਆਪਾਂ ਕੱਪੜੇ। ਤੁਸੀਂ ਮੈਨੂੰ ਪੁੱਛਿਆ ਸੀ ਨਾ ਇੱਕ ਭੈਣ ਨੇ ਵੀ ਕਿੰਨੇ ਦੀ ਆਈ ਤੁਹਾਡੀ ਮਸ਼ੀਨ? ਤੇ ਸਿਸਟਰ, ਇਹ 18,000 ਦੀ ਆਈ ਸੀਗੀ, ਗੋਦਰੇਜ ਦੀ ਕੰਪਨੀ ਦੀ ਹੈ ਤੇ 11.5 kg ਦੀ ਹੈ। ਠੀਕ ਹੈ ਜੀ। ਤੇ ਸਟੀਲ ਬਾਡੀ ਹੈ ਅੰਦਰੋਂ ਦੀ। ਕੋਈ ਕਹਿੰਦਾ ਸਟੀਲ ਲੈਣੀ ਚਾਹੀਦੀ, ਕੋਈ ਕਹਿੰਦਾ ਨਹੀਂ ਲੈਣੀ ਚਾਹੀਦੀ। ਕੱਪੜੇ ਧੋਤੇ ਪਾਏ ਨਹੀਂ ਸੁੱਕਣੇ? ਅੱਛਾ, ਹਾਂ, ਗੰਦ ਪੜੇਗਾ ਨਾ, ਉਹ ਅੱਜ ਸਫਾਈ ਕਰ ਦੇਣਾ। ਤੇ ਇਸ ਕਰਕੇ ਵੀ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਇੱਧਰ ਮੈਂ ਆਪਣਾ ਕੱਪੜੇ ਧੋਣ ਲੱਗੀ ਸੀ। ਇੱਧਰ ਲਾਤੀ ਮਸ਼ੀਨ, ਬਾਕੀ ਆਪਾਂ ਕਰ ਲੈਂਦੇ ਹੁਣ ਰਸੋਈ ਦੇ ਕੰਮ। ਤੇ ਲਓ ਜੀ, ਇੱਧਰ ਚੱਲ ਰਿਹਾ ਸੀ ਸਾਡਾ ਤਾਜ਼ਾ ਪਾਣੀ, ਕਿਉਂਕਿ ਸਾਡੇ ਸਵੇਰੇ ਸਵੇਰੇ ਨਾ ਬਹੁਤ ਸੋਹਣਾ ਤਾਜ਼ਾ ਪਾਣੀ ਆ ਜਾਂਦਾ। ਤੇ ਮੈਨੂੰ ਕਈ ਭੈਣਾਂ ਨੇ ਕਮੈਂਟ ਕਰਦੀਆਂ ਨੇ, ਤੁਹਾਡੀ ਤਬੀਅਤ, ਸਿਸਟਰ ਮੇਰੀ ਤਬੀਅਤ ਹੁਣ ਪਹਿਲਾਂ ਨਾਲੋਂ ਬਹੁਤ ਸਹੀ ਹੈ, ਠੀਕ ਹੈ। ਕੁਝ ਮੈਂ ਲੁਧਿਆਣੇ ਗਈ ਸੀ ਨਾ, ਉਹਦੇ ਨਾਲ ਮੈਨੂੰ ਬਹੁਤ ਫਰਕ ਲੱਗਿਆ। ਤੇ ਬਾਕੀ ਬਹੁਤ ਸਾਰਾ ਪਿਆਰ ਦੇਣ ਲਈ, ਮੇਰਾ ਇੰਨਾ ਖਿਆਲ ਰੱਖਣ ਲਈ, ਅੱਛੇ ਅੱਛੇ ਕਮੈਂਟ ਕਰਨ ਲਈ ਹਮੇਸ਼ਾ ਤੁਹਾਡਾ ਦਿਲੋਂ ਸ਼ੁਕਰੀਆ, ਧੰਨਵਾਦ ਕਰਦੀ ਹਾਂ, ਠੀਕ ਹੈ ਜੀ। ਇਹਦੇ 'ਚ ਦਹੀਂ ਜਮਾਇਆ, ਪਤਾ ਨਹੀਂ ਮੈਂ ਕੀ ਰੱਖਿਆ ਸੀਗਾ ਅੱਧੇ ਕਿਲੋ ਦੇ ਗਲਾਸ 'ਚ ਮੇਰੇ। ਤੇ ਲਓ ਜੀ, ਮੈਂ ਤੁਹਾਨੂੰ ਇੱਕ ਟ੍ਰਿਕ ਦੱਸਣਾ ਚਾਹੁੰਦੀ ਸੀ, ਮੇਰੇ ਯਾਦ ਆ ਗਿਆ ਕਿ ਜਦੋਂ ਆਪਾਂ ਆਟਾ ਗੁੰਨਦੇ ਹੁੰਦੇ ਆ ਨਾ, ਅਕਸਰ ਸਾਨੂੰ ਆਦਤ ਹੁੰਦੀ ਹੈ ਕਿ ਆਪਣੇ ਭਾਂਡੇ ਜਿਹੜੇ ਦੁੱਧ ਵਾਲੇ ਹੁੰਦੇ ਆ ਨਾ, ਖਾਲੀ ਹੁੰਦੇ ਆ, ਹਨਾ। ਤੇ ਮੈਂ ਸ਼ਹਿਰਾਂ ਦੇ ਵਿੱਚ ਦੇਖਿਆ ਭੈਣਾਂ, ਮਤਲਬ ਇਹਨੂੰ ਇੱਦਾਂ ਯੂਜ਼ ਨਹੀਂ ਕਰਦੀਆਂ, ਇੱਦਾਂ ਹੀ ਮਾਂਜਣ 'ਚ ਸਿੱਟ ਦਿੰਦੀਆਂ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇੱਦਾਂ ਮਲਾਈ ਵਗੈਰਾ ਲਾਹ ਲਿਆ ਕਰੋ, ਠੀਕ ਹੈ ਜੀ। ਫਿਰ ਇਹਨੂੰ ਨਾ ਆਪਾਂ ਆਟੇ ਦੇ ਵਿੱਚ ਗੁੰਨ ਸਕਦੇ ਹਾਂ। ਇਹ ਵਾਲਾ ਦੁੱਧ ਵਾਲਾ ਪਾਣੀ ਨਾ ਹਮੇਸ਼ਾ ਆਟੇ 'ਚ ਯੂਜ਼ ਕਰ ਲਿਆ ਕਰੋ। ਇੱਕ ਤੇ ਸਾਡਾ ਆਟਾ ਸੌਫਟ ਵੀ ਹੋ ਜਾਂਦਾ, ਵਧੀਆ ਰੋਟੀ ਵੀ ਆਉਂਦੀ ਹੈ, ਤੇ ਇੱਕ ਪਾਣੀ ਜਿਹੜਾ ਸਾਡਾ ਮਤਲਬ ਦੁੱਧ ਦਾ ਪਾਣੀ ਹੈ, ਨਾਲੀ 'ਚ ਨਹੀਂ ਜਾਂਦਾ, ਹਨਾ। ਆਪਾਂ ਨੂੰ ਕਹਿ ਦਿੰਦੇ ਨੇ ਨਾ, ਦਹੀਂ, ਲੱਸੀ, ਦੁੱਧ, ਇਹ ਚੀਜ਼ਾਂ ਸਾਨੂੰ ਨਾਲੀ 'ਚ ਨਹੀਂ ਸੁੱਟਣੀਆਂ ਚਾਹੀਦੀਆਂ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਨਾ ਰਿੰਗ ਲਾਹ ਕੇ ਆਟਾ ਗੁੰਨਿਆ ਕਰੋ। ਸਹੀ ਕਿਹਾ ਦੀਦੀ ਤੁਸੀਂ, ਬਹੁਤ ਸਾਰਾ thank you. ਸਹੀ ਕਿਹਾ, ਕਿਉਂਕਿ ਸਾਡੇ ਰਿੰਗਾਂ ਦੇ ਵਿੱਚ ਆਟਾ ਫਸ ਜਾਂਦਾ ਹੈ ਕਈ ਵਾਰੀ। ਅਕਸਰ ਮੈਂ ਜਲਦੀ ਜਲਦੀ ਕੰਮ ਕਰਦੀ ਹੁੰਦੀ ਹਾਂ ਤੇ ਮੇਰੇ ਯਾਦ ਨਹੀਂ ਰਹਿੰਦਾ, ਤੇ ਜੇਕਰ ਮੈਂ ਕਦੀ ਰਿੰਗ ਲਾਹ ਲੈਂਦੀ ਹੁੰਦੀ ਹਾਂ ਤੇ ਮੇਰੇ ਰਿੰਗ ਮੇਰੇ ਕੋਲੋਂ ਭੁੱਲ ਜਾਂਦੀ ਹੁੰਦੀ ਹਾਂ। ਮੇਰੀ ਇੱਕ ਵਾਰ ਰਿੰਗ ਗੁੰਮ ਗਈ ਸੀਗੀ, ਇਸੇ ਤਰ੍ਹਾਂ ਹੀ ਮੈਂ ਆਟਾ ਗੁੰਨਦੇ ਗੁੰਨਦੇ ਚੁੱਲ੍ਹੇ ਕੋਲ ਰੱਖਤੀ ਸੀ ਤੇ ਉਹ ਨਾ ਜਾ ਕੇ ਰੂੜੀ ਤੋਂ ਮਿਲੀ ਸੀ ਸਾਨੂੰ, ਸਵਾਹ ਦੇ ਵਿੱਚ ਚਲੀ ਗਈ ਸੀ। ਉਸ ਤੋਂ ਬਾਅਦ ਡਰਦੀ ਮੈਂ ਬਹੁਤ ਘੱਟ ਤਾਰਦੀ ਹਾਂ। ਬਾਕੀ thank you, ਬਹੁਤ ਅੱਛਾ ਲੱਗਿਆ ਤੁਸੀਂ ਮੈਨੂੰ ਇੱਦਾਂ ਦਾ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਦੇਖੋ ਆ ਮੈਂ ਪਾਣੀ ਜਿੱਦਾਂ ਇਹਦਾ ਹੁੰਦਾ ਨਾ ਦੁੱਧ ਦਾ, ਕਦੀ ਨਹੀਂ ਵੇਸਟ ਕਰਦੀ ਹੁੰਦੀ। ਤੇ ਪਹਿਲਾਂ ਤਾਂ ਬਜ਼ੁਰਗਾਂ ਨੂੰ ਆਦਤ ਹੁੰਦੀ ਸੀ ਨਾ ਕਿ ਮਲਾਈ ਚੱਟਣ ਦੇ ਬੜਾ ਸ਼ੌਂਕ ਹੁੰਦਾ ਸੀਗਾ। ਹੁਣ ਤਾਂ ਦੇਖੋ ਜੀ ਇੱਦਾਂ ਹੀ ਹੁੰਦਾ ਕਿ ਨਾ, ਮੈਂ ਸ਼ਹਿਰਾਂ 'ਚ ਮੈਂ ਅਕਸਰ ਦੇਖਿਆ, ਪ੍ਰੀਤ ਦੇ ਵੀ ਉੱਥੇ ਦੇਖਿਆ ਕਿ ਬਸ ਖਾਲੀ ਕੀਤਾ ਪਤੀਲਾ, ਸਿੰਕ ਦੇ ਵਿੱਚ ਰੱਖਤਾ। ਮੈਂ ਨਹੀਂ ਕਦੀ ਵੀ ਇਹਨੂੰ ਇੱਦਾਂ ਸਿੱਟਦੀ, ਹਮੇਸ਼ਾ ਯੂਜ਼ ਕਰਦੀ ਹੁੰਦੀ ਹਾਂ।
ਲੋ ਜੀ, ਆਟਾ ਗੁੱਝ ਗਿਆ ਸਾਡਾ। ਓ ਮਾਈ ਗੌਡ। ਤੇ ਲੋ ਗਾਇਜ਼, ਦੇਖੋ ਆ ਛੱਤ ਦੀ ਸਫਾਈ ਹੋ ਰਹੀ ਤੇ ਦੇਖੋ ਕਿੰਨਾ ਖਲਾਰ ਕੱਢਿਆ ਕਮਰਿਆਂ ਚੋਂ। ਤੇ ਇੱਧਰ ਦੇਖੋ, ਹਾਲੇ ਚੱਲ ਰਹੀ ਹੈ ਸਫਾਈਆਂ, ਲੱਗੇ ਹੋਏ ਆ ਰਾਜੂ ਸਿੰਘ।
ये पता नहीं बाहरले देश के भी देखेंगे राजू तुमने, बाहरले देश वाले भी देखेंगे तुमने।
ਸਾਰੇ ਦੇਖਾਂਗੇ। ਆਹ ਦੇਖੋ ਜੀ, ਇੱਕ ਆਹ ਲੱਗੇ ਹੋਏ, ਕਿੰਨਾ ਦੇਖੋ ਇਹਦੇ ਚੋਂ ਵੀ ਗੰਦ ਕੱਢਿਆ, ਮਿੱਟੀ ਮਿੱਟੀ ਉੱਡੀ ਪਈ ਹੈ ਬਹੁਤ।
ਤੇਰੇ ਵਾਲੇ।
ਚਕਵਾ ਦੇ ਰਾਜੂ। ਉੱਥੇ ਹੀ ਨਾਲ ਨਾਲ ਸੁੱਟ ਕੇ ਆਇਓ ਦੀਵਾਰ ਦੇ।
छोड़, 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 मैं रख दूंगा।
ਬਸ ਧਿਆਨ ਨਾਲ।
यूट्यूब पर चला गया ना तेरे।
ਤੇ ਆਹ ਦੇਖ ਲਓ, ਹੁਣ ਕੋਠੇ ਦੀ ਸਾਰੀ ਸਫਾਈ ਹੋ ਜਾਏਗੀ, ਫਿਰ ਤੁਹਾਨੂੰ ਦਿਖਾਨੀ ਆ। ਤੇ ਦੇਖ ਲਓ।
समझ आ गई। अच्छा। अमेरिका, इंग्लैंड।
ਇਹਦੇ 'ਚ ਨਾ ਹਲਦੀ ਦੇ ਬੂਟੇ ਨੇ, ਇਹ ਦੇਖ, ਹਾਂ, ਆਹ ਹਲਦੀ ਦੇ ਬੂਟੇ ਲੱਗੇ, ਧਿਆਨ ਨਾਲ बीच में जहाँ जहाँ बस ਦੇਖ ਕੇ ਪਾੜਿਓ। ਮੈਂ ਕਿਹਾ ਚੱਲ ਕੁਛ ਲਾ ਹੀ ਦਵਾਂਗੇ। ਤੇ ਗਾਇਜ਼, ਆ ਦੇਖ ਲਓ, ਛੱਤ ਦਾ ਬੁਰਾ ਹਾਲ ਹੋ ਗਿਆ। ਇੱਥੇ ਚੀਕੂ ਦਾ ਬੂਟਾ ਸੀ ਨਾ, ਮੈਂ ਖੇਤਾਂ ਦੇ ਵਿੱਚ ਪਹੁੰਚਾ ਤਾ, ਖੇਤਾਂ ਦੇ ਵਿੱਚ ਲਾਉਣ ਲਈ। ਤੇ ਆ ਦੇਖੋ ਕਿੰਨੇ ਸੋਹਣੇ ਫਲਾਵਰ ਖਿੜਦੇ। ਬਹੁਤ ਜ਼ਿਆਦਾ ਬਾਰਿਸ਼ ਦੀ ਵਜ੍ਹਾ ਨਾਲ ਗੰਦ ਵੀ ਹੋ ਗਿਆ, ਘਾਹ ਵੀ ਹੋ ਗਿਆ, ਕਿਉਂਕਿ ਕਿੰਨੇ ਦਿਨ ਹੋ ਗਏ ਸਾਡੇ ਤੋਂ ਵੀ ਸਫਾਈ, ਮੇਰੇ ਨਾ ਬੜੀ ਜ਼ਿਆਦਾ ਦਰਦ ਸੀ, ਕਈ ਵਾਰੀ ਲੱਤਾਂ ਦੇ ਵਿੱਚ ਐਵੇਂ ਪ੍ਰੋਬਲਮ ਜਿਹੀ ਆਈ ਤੇ ਮੈਂ ਛੱਤ ਦੀ ਸਫਾਈ ਨਹੀਂ ਕੀਤੀ। ਆਹ ਦੇਖ ਲਓ ਕਿੰਨਾ ਘਾਹ। ਹੁਣ ਆਪਾਂ ਸਾਰੀ ਸਫਾਈ ਕਰਾਉਣ ਲੱਗੇ ਹਾਂ ਤੇ ਮੈਂ ਤੁਹਾਨੂੰ, ਮੈਂ ਪਹਿਲਾਂ ਹੀ ਵੀਡੀਓ ਸ਼ੇਅਰ ਕਰਤਾ ਤੇ ਵੀ ਸਾਡਾ ਛੱਤ ਦੀ ਸਫਾਈ ਹੋਣ ਲੱਗੀ ਅੱਜ। ਤੇ ਮੈਂ ਸਪੈਸ਼ਲੀ ਲਗਾਇਆ ਕਿਸੇ ਨੂੰ, ਕਿਉਂਕਿ ਆਪਣੇ ਤੋਂ ਤਾਂ ਦੇਖੋ ਹੁੰਦਾ ਨਹੀਂ ਹੈਗਾ, ਜਿੰਨਾ ਹੁੰਦਾ ਉਨਾ ਹੀ ਕਰ ਸਕਦੇ ਹਾਂ, ਹਨਾ, ਆਪਣੀ ਜਾਨ ਤੋਂ ਉੱਤੇ ਤਾਂ ਕੁਛ ਨਹੀਂ ਹੈਗਾ। ਤੇ ਆਹ ਦੇਖ ਲਓ ਕਿਆਰੀ ਦੇ ਵਿੱਚ ਕਿੰਨਾ ਘਾਹ, ਔਰ ਦੇਖ ਲਓ ਕਿੰਨਾ ਵੱਡਾ ਵੱਡਾ ਘਾਹ ਹੋ ਗਿਆ। ਤੇ ਪੂਰੀ ਛੱਤ ਦੀ ਆਪਾਂ ਕਰਵਾਵਾਂਗੇ ਸਫਾਈ। ਆ ਦੇਖ ਲਓ, ਹਰ ਜਗ੍ਹਾ ਘਾਹ ਹੀ ਘਾਹ ਹੋਇਆ ਪਿਆ। ਤੇ ਬਾਕੀ ਲੱਗੇ ਹੋਏ ਆ, ਮਜ਼ਦੂਰ ਲਗਾਏ ਆ। ਤੇ ਬਾਕੀ ਆ ਤੁਹਾਨੂੰ ਦਿਖਾਉਂਦੀ ਹਾਂ ਕਿੰਨੇ ਸੋਹਣੇ ਫਲਾਵਰ ਵੀ ਮੇਰੇ ਅੱਜ ਬਹੁਤ ਸੋਹਣੇ ਖਿੜੇ ਹੋਏ ਆ। ਆ ਦੇਖੋ ਪੋਰਚੁਲੀਕਾ ਦੇ ਫਲਾਵਰ, ਪਿੰਕ ਕਲਰ ਵਾਲੇ, ਵਾਈਟ ਕਲਰ ਵਾਲੇ, ਯੈਲੋ, ਸੋਹਣੇ ਲੱਗ ਰਹੇ ਆ ਨਾ। ਤੇ ਇਹਨਾਂ 'ਚ ਵੀ ਦੇਖ ਲਓ ਕਿੰਨਾ ਘਾਹ, ਸਾਰੇ ਬੂਟਿਆਂ 'ਚ ਘਾਹ ਹੀ ਘਾਹ ਹੋ ਗਿਆ। ਤੇ ਗਮਲਾ ਤੋੜ ਕੇ ਭੇਜਿਆ ਸੀ, ਕਿਉਂਕਿ ਇਹ ਗਮਲਾ ਬਹੁਤ ਛੋਟਾ ਸੀ ਤੇ ਬੂਟਾ ਬਹੁਤ ਵੱਡਾ ਹੋ ਗਿਆ ਸੀ ਚੀਕੂ ਦਾ। ਤੁਸੀਂ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਦੇਖਿਆ ਨਾ। ਬਾਕੀ ਸਾਰੇ ਕਮਰਿਆਂ ਦੀ ਛੱਤ ਦੀ ਸਫਾਈ ਕਰਾਵਾਂਗੇ। ਪਰਮਾਤਮਾ ਸੁੱਖ ਰੱਖੇ, ਇਹਨਾਂ ਨੂੰ ਵੀ ਕਰਵਾਵਾਂਗੇ ਆਪਾਂ ਪਲਸਤਰ, ਤੁਹਾਡੀਆਂ ਦੁਆਵਾਂ ਸਦਕਾ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਘੀਆ, ਸੌਰੀ, ਘੀਆ ਨਹੀਂ, ਘੀਆ ਦੇ ਰਾਇਤਾ ਬਣਾਉਣ ਲੱਗੇ ਸੀ। ਤੇ ਘੀਆ ਦਾ ਰਾਇਤਾ ਤੁਹਾਨੂੰ ਵੀ ਪਤਾ ਕਿ ਗਰਮੀਆਂ 'ਚ ਬਹੁਤ ਵਧੀਆ ਤੇ ਠੰਡਾ ਹੁੰਦਾ ਤੇ ਆਪਣੇ ਸਰੀਰ ਨੂੰ ਵੀ ਠੰਡਕ ਦਿੰਦਾ। ਮੈਂ ਬਣਾਉਣ ਲੱਗੀ ਸੀ ਰਾਇਤਾ ਤੇ ਬਹੁਤ ਟੇਸਟੀ ਵੀ ਬਣਦਾ ਤੇ ਸੌਖਾ ਵੀ ਬਹੁਤ ਹੁੰਦਾ ਬਣਾਉਣਾ। ਤੇ ਮੈਂ ਕਿਹਾ ਚਲੋ, ਆਹ ਦੇਖ, ਛੋਟੀ ਜਿਹੀ ਘੀਆ ਲਈ ਸੀਗੀ, ਇਹਨੂੰ ਮੈਂ ਕੱਦੂਕਸ ਕਰਕੇ ਫਿਰ ਇਹਨੂੰ ਆਪਾਂ ਬੋਇਲਡ ਕਰ ਲਾਂਗੇ। ਬਹੁਤ ਸਾਰੀਆਂ ਭੈਣਾਂ ਨੂੰ ਤਾਂ ਵੈਸੇ ਪਤਾ ਹੁੰਦਾ ਕਿ ਬਹੁਤ ਇਹਦੇ ਗੁਣ ਹੁੰਦੇ ਆ ਨਾ ਘੀਆ ਦੇ। ਸਾਡੇ ਇੱਕ ਤਾਂ weight ਵੀ ਲੂਜ਼ ਕਰਦਾ ਤੇ ਟੇਸਟੀ ਵੀ ਹੁੰਦਾ ਤੇ ਖਾਣੇ ਦੇ ਸਵਾਦ ਨੂੰ ਤਾਂ ਚਲੋ ਵਧਾਉਂਦਾ ਹੀ ਹੈ। ਇਹਨੂੰ ਆਪਾਂ ਕੱਦੂਕਸ ਕਰਕੇ ਫਿਰ ਆਪਾਂ ਇਹਨੂੰ ਬੋਇਲਡ ਕਰਕੇ ਫਿਰ ਰਾਇਤਾ ਪਾਵਾਂਗੇ। ਇਹਦਾ ਟੇਸਟ ਵਧਾਉਣ ਲਈ ਆਪਾਂ ਕੀ ਕੁਛ ਪਾਉਂਦੇ ਹਾਂ, ਜ਼ਰੂਰ ਦੱਸੂਗੀ ਮੈਂ ਤੁਹਾਨੂੰ। ਇੱਧਰ ਆ ਗਈਆਂ ਸਾਡੀਆਂ ਸੀਟੀਆਂ ਵੱਜਣ ਲੱਗ ਗਈਆਂ। ਸਾਡੀ ਸਬਜ਼ੀ ਬਣ ਚੁੱਕੀ ਹੈ, ਦਾਲ ਸਬਜ਼ੀ। ਮੈਂ ਅੱਜ ਰਾਇਤਾ ਬਣਾਉਣ ਲੱਗੀ ਸੀ, ਇੱਕ ਮੈਂ ਬਣਾਉਂਗੀ ਸ਼ਾਇਦ ਭੱਲੇ, ਕੋਸ਼ਿਸ਼ ਤਾਂ ਇਹੀ ਹੈ, ਬਾਕੀ ਦੇਖਦੀ ਹਾਂ ਜੀ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਤੇ ਲਓ ਜੀ, ਇਹਨੂੰ ਕਰ ਲੈਂਦੇ ਆਪਾਂ ਬੋਇਲਡ। ਬੋਇਲਡ ਕਰਕੇ ਫਿਰ ਆਪਾਂ ਬਣਾਵਾਂਗੇ ਇਹਦਾ ਰਾਇਤਾ। ਇਹ ਨਾ ਬੋਇਲਡ ਕਰਕੇ ਵਧੀਆ ਰਹਿੰਦਾ ਹੈ। ਕੋਫਤੇ ਤਾਂ ਆਪਾਂ ਚਲੋ ਬਣਾ ਹੀ ਲੈਂਦੇ ਹਾਂ, ਮੈਂ ਕਿਹਾ ਚਲੋ ਅੱਜ ਰਾਇਤਾ ਬਣਾਉਂਦੀ ਹਾਂ। ਤੇ ਲਓ ਜੀ, ਇਹਨੂੰ ਕਰ ਲੈਂਦੇ ਆਪਾਂ ਬੋਇਲਡ। ਬੋਇਲਡ ਕਰਕੇ ਫਿਰ ਆਪਾਂ ਬਣਾਵਾਂਗੇ ਇਹਦਾ ਰਾਇਤਾ। ਇਹ ਨਾ ਬੋਇਲਡ ਕਰਕੇ ਵਧੀਆ ਰਹਿੰਦਾ ਹੈ। ਕੋਫਤੇ ਤਾਂ ਆਪਾਂ ਚਲੋ ਬਣਾ ਹੀ ਲੈਂਦੇ ਹਾਂ, ਮੈਂ ਕਿਹਾ ਚਲੋ ਅੱਜ ਰਾਇਤਾ ਬਣਾਉਂਦੀ ਹਾਂ। ਤੇ ਲੋ ਗਾਇਜ਼, ਆ ਦੇਖ ਲਓ, ਉਬਲ ਗਿਆ ਨਾ, ਇਦਾਂ ਬੋਇਲਡ ਕਰ ਲੈਣਾ ਆਪਾਂ ਇਹਨੂੰ। ਫਿਰ ਜਿਵੇਂ ਜੇਕਰ ਗਰਮ ਹੈ, ਦੇਖ ਲੈਣਾ ਤੁਸੀਂ, ਠੀਕ ਹੈ। ਗਰਮ ਆਪਾਂ ਦਹੀਂ ਦੇ ਵਿੱਚ ਨਹੀਂ ਨਾ ਪਾਣਾ, ਆਪਾਂ ਇਹਨੂੰ ਠੰਡਾ ਕਰ ਲੈਂਦੇ ਹੁੰਦੇ ਆ। ਇਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਨਾ ਠੰਡੇ ਪਾਣੀ ਦੇ ਵਿੱਚ ਧੋ ਲੈਂਦੇ ਆ, ਫਿਰ ਇਹਨੂੰ ਦਾ ਪਾਣੀ ਸਾਰਾ ਕੱਢ ਲੈਂਦੇ ਆ। ਇਹ ਵਾਲਾ ਰਾਇਤਾ ਬਹੁਤ ਵਧੀਆ ਵੀ ਹੁੰਦਾ, ਬਹੁਤ ਟੇਸਟੀ ਵੀ ਹੁੰਦਾ। ਇਦਾਂ ਮੈਂ ਕਿਹਾ ਚਲੋ ਰਾਇਤਾ ਪਾਉਣ ਲੱਗੀ ਸੀ, ਮੈਨੂੰ ਤੇ ਖਾਣ 'ਚ ਬਹੁਤ ਵਧੀਆ ਲੱਗਦਾ। ਤੇ ਲਓ ਜੀ, ਇੱਧਰ ਲੈ ਲਿਆ ਆਪਾਂ ਹੁਣ ਦਹੀਂ। ਬਾਕੀ ਮੇਰੇ ਕੋਲ ਸੀਗੀ ਸੁੱਕੀ ਸਬਜ਼ੀ ਪਈ ਹੋਈ, ਮੈਂ ਕਿਹਾ ਚਲੋ ਰਾਇਤਾ ਨਾਲ ਨਾ ਟੇਸਟੀ ਲੱਗਦਾ। ਹੁਣ ਇਦਾਂ ਹੀ ਇਹਨੂੰ ਪਾ ਦਾਂਗੇ ਰਾਇਤੇ ਨਾਲ। ਇਹਦੇ ਵਿੱਚ ਜੇਕਰ ਤੁਸੀਂ ਚਾਹੋ ਨਾ ਤੇ ਪਿਆਜ਼ ਕੱਟੇ ਹੋਏ ਪਾ ਸਕਦੇ ਹੋ, ਬਹੁਤ ਟੇਸਟੀ ਲੱਗਦੇ ਆ, ਠੀਕ ਹੈ। ਥੋੜਾ ਜਿਹਾ ਬਾਕੀ ਇਹਦੇ 'ਚ ਪਾਉਂਦੇ ਹਾਂ ਆਪਾਂ ਕਾਲੀਆਂ ਮਿਰਚਾਂ, ਕਾਲਾ ਨਮਕ। ਆਹ ਦੇਖੋ, ਪੀਸੀ ਹੋਈ ਕਾਲੀ ਮਿਰਚ ਪਾ ਦਿੰਦੇ ਆ। ਕਾਲਾ ਨਮਕ ਉਹ ਪਿਆ ਉੱਪਰ, ਫੜਾਈ ਅਮਰਤ। ਤੇ ਇੱਧਰ ਭੁੰਨਿਆ ਹੋਇਆ ਨਾ ਜੀਰਾ ਪਾ ਦਿੰਦੇ ਆ, ਇਹਦੇ ਨਾਲ ਬਹੁਤ ਸੋਹਣਾ ਟੇਸਟ, ਇਹਦੇ ਨਾਲ ਵੀ ਵਧੀਆ ਟੇਸਟ ਆ ਜਾਂਦਾ। ਠੀਕ ਹੈ, ਹੁਣ ਇਹਦੇ 'ਚ ਪਾ ਦਾਂਗੇ। ਜੇਕਰ ਤੁਸੀਂ ਤਾਜ਼ਾ ਨਾਲ ਦੀ ਨਾਲ ਖਾਣਾ ਹੈ ਨਾ, ਫਿਰ ਤਾਂ ਤੁਸੀਂ ਨਮਕ ਪਾ ਸਕਦੇ ਹੋ, ਨਹੀਂ ਤੇ ਨਮਕ ਪਹਿਲਾਂ ਨਹੀਂ ਪਾਣਾ ਚਾਹੀਦਾ ਕਹਿੰਦੇ ਸਾਨੂੰ। ਇਹ ਮੈਂ ਕਾਲਾ ਨਮਕ ਪਾਤਾ, ਕਾਲੇ ਨਮਕ ਨਾਲ ਹੋਰ ਇਹਦਾ ਵਧੀਆ ਟੇਸਟ ਆ ਜਾਊਗਾ। ਹੁਣ ਆਪਾਂ ਇਹਨੂੰ ਰਲਾ ਲਾਂਗੇ।
ਔਰ ਬਰੀਕ ਬਰੀਕ ਆਪਾਂ ਇਹਦੇ 'ਚ ਜੇ ਪਾਣੀ ਹੈ, ਹਰੀਆਂ ਮਿਰਚਾਂ ਕੱਟ ਕੇ ਪਾ ਦਿੰਦੇ ਆ, ਜੇਕਰ ਨਹੀਂ ਪਾਣੀ ਹੈ ਤੁਹਾਡੀ ਮਰਜ਼ੀ, ਠੀਕ ਹੈ। ਮੈਂ ਤੇ ਇਦਾਂ ਹੁਣ ਮੈਂ ਕਿਹਾ ਚਲੋ ਰਾਇਤਾ ਬਣਾਇਆ, ਬਾਕੀ ਦੇਖਦੇ ਹਾਂ ਜੀ। ਅੱਜ ਚੱਲ ਰਹੀ ਹੈ ਸਾਡੇ ਛੱਤ ਦੀ ਸਫਾਈ, ਉਹ ਵੀ ਰੋਟੀ ਖਾਣਗੇ, ਮੈਂ ਕਿਹਾ ਚਲੋ ਆਪਾਂ ਵੀ ਰੋਟੀ ਖਾ ਲਈਏ, ਫਿਰ ਮੈਂ ਤੁਹਾਨੂੰ ਦਿਖਾਨੀ ਹਾਂ। ਤੇ ਇਦਾਂ ਕਰਕੇ ਤੁਸੀਂ ਵੀ ਠੰਡਾ ਰਾਇਤਾ ਪਾਇਆ ਕਰੋ ਬੱਚਿਆਂ ਲਈ ਸਪੈਸ਼ਲ, ਬਹੁਤ ਟੇਸਟੀ ਹੁੰਦਾ ਜੀ, ਵਧੀਆ ਵੀ ਹੁੰਦਾ। ਬਾਕੀ ਬਹੁਤ ਸਾਰੀਆਂ ਭੈਣਾਂ ਮੈਨੂੰ ਬਾਰ-ਬਾਰ ਕਮੈਂਟ ਕਰ ਰਹੀਆਂ ਕਿ ਤੁਹਾਡੀ ਸਿਹਤ ਦਾ ਕੀ ਹਾਲ ਹੈ ਸਿਸਟਰ? ਮੇਰਾ ਬਹੁਤ ਵਧੀਆ ਹਾਲ ਹੈ, ਮੈਂ ਬਿਲਕੁਲ ਠੀਕ ਹਾਂ। ਉੱਥੇ ਜਾਣ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਨਾ 50, 100 ਚੋਂ 80% ਮੈਨੂੰ ਫਰਕ ਲੱਗਿਆ, ਠੀਕ ਹੈ ਜੀ। ਤੁਸੀਂ ਵੀ ਜ਼ਰੂਰ ਜਾਇਓ। ਬਾਕੀ ਮੈਂ ਸੋਚ ਰਹੀ ਹਾਂ ਕਿ ਵੀਡੀਓ ਬਣਾਵਾਂਗੀ ਸਾਰੀ, ਫਿਰ ਮੈਂ ਤੁਹਾਡੇ ਨਾਲ ਕਮੈਂਟ ਕਰਕੇ ਸ਼ੇਅਰ ਕਰਾਂਗੀ, ਸੌਰੀ, ਵੀਡੀਓ ਬਣਾ ਕੇ ਸ਼ੇਅਰ ਕਰਾਂਗੀ। ਤੇ ਗਾਇਜ਼, ਮੇਰੇ ਯਾਦ ਆ ਗਿਆ ਕਿ ਦੱਸਣਾ ਚੱਲ ਗਈ, ਮੈਂ ਇਹ ਭੁੱਲ ਗਈ ਸੀਗੀ ਤੜਕਾ ਲਾਣਾ। ਜੇਕਰ ਤੁਸੀਂ ਚਾਹੁੰਦੇ ਹੋ ਨਾ ਤਾਂ ਬੜਾ ਵਧੀਆ ਟੇਸਟ ਹੋਵੇ ਤੇ ਥੋੜਾ ਜਿਹਾ ਹਲਕਾ ਜਿਹਾ ਤੁਸੀਂ ਸਰੋਂ ਦਾ ਤੇਲ ਲੈ ਲੈਣਾ, ਠੀਕ ਹੈ। ਨਹੀਂ ਤੇ ਕਈ ਲਾ ਦਿੰਦੇ ਨੇ ਦੀਵੇ ਵਾਲਾ ਤੜਕਾ, ਮੇਰੇ ਕੋਲ ਦੀਵਾ ਸਾਫ਼ ਨਹੀਂ ਸੀਗਾ। ਇਹਨੂੰ ਆਪਾਂ ਗਰਮ ਕਰਕੇ ਨਾ ਸਰੋਂ ਦਾ ਜਿਹੜਾ ਹੁੰਦਾ ਨਾ, ਆਹ ਵਾਲੀ ਸਰੋਂ ਹੁੰਦੀ ਆਪਣੀ, ਹੈ ਨਾ, ਉਹਦਾ ਤੜਕਾ ਲਾਵਾਂਗੇ। ਇਹ ਵਾਲਾ ਤੜਕਾ ਬਹੁਤ ਟੇਸਟੀ, ਬਹੁਤ ਖੁਸ਼ਬੂਦਾਰ ਵੀ ਹੁੰਦਾ, ਬਹੁਤ ਵਧੀਆ ਲੱਗਦਾ, ਜਿਹਨੂੰ ਜਿੰਦਾ ਤੜਕਾ ਕਹਿ ਦਿੰਦੇ ਹੁੰਦੇ ਅਸੀਂ। ਤੇ ਲਓ ਜੀ, ਇਹਨੂੰ ਹੁਣ ਇਦਾਂ ਕਰਕੇ ਆਪਾਂ ਇਦਾਂ ਲਾ ਦੇਣਾ ਤੜਕਾ, ਠੀਕ ਹੈ। ਹੁਣ ਫਿਰ ਇਹਨੂੰ ਆਪਾਂ ਇਹਦੇ ਵਿੱਚ ਇਦਾਂ ਕਰਕੇ ਢੱਕ ਦਾਂਗੇ। ਇਹਦੀ ਖੁਸ਼ਬੂ ਜਿਹੜੀ ਆਉਂਦੀ ਹੈ ਨਾ, ਬਹੁਤ ਵਧੀਆ ਆਉਂਦੀ ਹੈ, ਬਹੁਤ ਟੇਸਟੀ ਬਣ ਜਾਂਦੀ ਹੈ ਇਹਦੀ ਖੁਸ਼ਬੂ। ਆ ਜਿਹੜਾ ਦੇਖੋ, ਆ ਧੂੰਆਂ ਜਿਹਾ ਨਿਕਲਦਾ ਨਾ, ਬਹੁਤ ਟੇਸਟੀ ਹੁੰਦਾ ਇਹਦੇ ਨਾਲ। ਥੋੜੀ ਦੇਰ ਬਾਅਦ ਇਹਨੂੰ ਖੋਲ ਕੇ ਫਿਰ ਇਦਾਂ ਤੁਸੀਂ ਰਲਾ ਸਕਦੇ ਹੋ, ਠੀਕ ਹੈ। ਇਹ ਵਾਲਾ ਤੜਕਾ ਵੀ ਤੁਸੀਂ ਲਾ ਕੇ ਦੇਖਿਓ, ਬਹੁਤ ਸਵਾਦ ਹੁੰਦਾ ਇਹਦੇ ਨਾਲ।